ਮੈਨੂੰ ਆਪਣੀ ਚਾਚੀ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ ਅਤੇ ਉਹ ਜਵਾਨੀ ਵਿੱਚ ਹੀ ਵਿਧਵਾ ਹੋ ਗਈ ਸੀ। ਇਸ ਲਈ ਚਾਚੀ ਨੂੰ ਉੱਪਰ ਰਹਿਣ ਦੇ ਲਈ ਕਮਰਾ ਦੇ ਰੱਖਿਆ ਸੀ, ਜੋ ਕਿ ਮੇਰੇ ਕਮਰੇ ਦੇ ਬਿਲਕੁਲ ਹੀ ਕੋਲ ਸੀ। ਇੱਕ ਦਿਨ ਮੈਂ ਆਪਣੇ ਬਾਥਰੂਮ ਦੇ ਵਿੱਚ ਨਹਾਉਣ ਲਈ ਗਿਆ ਤਾਂ ਉੱਥੇ ਪਾਣੀ ਨਹੀਂ ਆ ਰਿਹਾ ਸੀ। ਦਰਅਸਲ ਬਾਥਰੂਮ ਦੀ ਟੂਟੀ ਖਰਾਬ ਸੀ। ਮੈਂ ਸੋਚਿਆ ਕਿ ਚਾਚੀ ਦੇ ਬਾਥਰੂਮ ਵਿੱਚ ਜਾ ਕੇ ਨਹਾ ਲੈਂਦਾ ਹਾਂ। ਜਿਵੇਂ ਹੀ ਮੈਂ ਚਾਚੀ ਦੇ ਕਮਰੇ ਵਿੱਚ ਪਹੁੰਚਾ ਤਾਂ ਚਾਚੀ ਨੂੰ ਕਿਹਾ ਕਿ ਮੈਂ ਤੁਹਾਡਾ ਬਾਥਰੂਮ ਇਸਤੇਮਾਲ ਕਰ ਸਕਦਾ, ਤਾਂ ਮੇਰੇ ਬਾਥਰੂਮ ਦੇ ਵਿੱਚ ਟੂਟੀ ਖਰਾਬ ਹੈ, ਉੱਥੇ ਪਾਣੀ ਨਹੀਂ ਆ ਰਿਹਾ। ਤਾਂ ਚਾਚੀ ਨੇ ਹੱਸਦੇ ਹੋਏ ਕਿਹਾ ਕਿ ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ। ਅਤੇ ਮੈਂ ਬਾਥਰੂਮ ਦੇ ਅੰਦਰ ਗਿਆ, ਪਰ ਅੰਦਰ ਤੋਂ ਦਰਵਾਜ਼ਾ ਬੰਦ ਨਹੀਂ ਹੋ ਰਿਹਾ ਸੀ। ਸ਼ਾਇਦ ਉਸ ਦਾ ਲੌਕ ਖਰਾਬ ਸੀ। ਤਾਂ ਮੈਂ ਐਵੇਂ ਹੀ ਦਰਵਾਜ਼ਾ ਬੰਦ ਕਰ ਲਿਆ ਅਤੇ ਮੈਂ ਨਹਾਉਣ ਲੱਗ ਪਿਆ ਸੀ। ਮੈਨੂੰ ਚਿੰਤਾ ਹੋ ਰਹੀ ਸੀ ਕਿ ਕਿਤੇ ਚਾਚੀ ਮੈਨੂੰ ਵੇਖ ਨਾ ਲਵੇ। ਜਦੋਂ ਮੈਂ ਜ਼ਮੀਨ ਉੱਤੇ ਵੇਖਿਆ ਤਾਂ ਉੱਥੇ ਚਾਚੀ ਦੇ ਕੁਝ ਕੱਪੜੇ ਪਏ ਸਨ। ਜਦੋਂ ਵੇਖਿਆ ਤਾਂ ਇੱਕ ਅਜੀਬ ਜਿਹੀ ਹਲਚਲ ਮੇਰੇ ਅੰਦਰ ਹੋਣ ਲੱਗ ਪਈ। ਜਿਵੇਂ ਜਿਵੇਂ ਮੈਂ ਬਾਹਰ ਆਇਆ ਤਾਂ ਮੇਰੀ ਚਾਚੀ ਮੇਰੇ ਬਿਲਕੁਲ ਹੀ ਸਾਹਮਣੇ ਸੀ ਅਤੇ ਮੈਨੂੰ ਵੇਖ ਕੇ ਹੱਸਣ ਲੱਗ ਪਈ ਸੀ। ਚਾਚੀ ਦੀ ਉਮਰ ਜ਼ਿਆਦਾ ਨਹੀਂ ਸੀ, ਮੁਸ਼ਕਲ ਨਾਲ 22 ਕੁ ਸਾਲਾਂ ਦੀ ਸੀ, ਪਰ ਵਿਆਹ ਤੋਂ ਬਾਅਦ ਉਹਨਾਂ ਦਾ ਸਰੀਰ ਥੋੜ੍ਹਾ ਭਰ ਗਿਆ ਸੀ, ਜਿਸ ਨਾਲ ਉਹ ਹੋਰ ਵੀ ਸੋਹਣੀ ਲੱਗਦੀ ਸੀ। ਮੈਂ ਜਿਵੇਂ ਹੀ ਬਾਹਰ ਆਉਣ ਲੱਗਾ ਤਾਂ ਚਾਚੀ ਨੇ ਮੈਨੂੰ ਆਵਾਜ਼ ਦੇ ਕੇ ਰੋਕ ਲਿਆ ਅਤੇ ਕਹਿਣ ਲੱਗੀ ਕਿ ਮੇਰੇ ਕੱਪੜਿਆਂ ਨੂੰ ਵੇਖ ਕੇ ਤੈਨੂੰ ਅਜਿਹਾ ਕੀ ਹੋ ਗਿਆ ਸੀ? ਉਹਨਾਂ ਦੀ ਗੱਲ ਸੁਣ ਕੇ ਮੇਰੇ ਸਰੀਰ ਵਿੱਚ ਜਿਵੇਂ ਅੱਗ ਲੱਗ ਗਈ ਹੋਵੇ। ਚਾਚੀ ਨੇ ਮੈਨੂੰ ਸਭ ਕਰਦੇ ਵੇਖ ਲਿਆ ਸੀ। ਉਹ ਮੈਨੂੰ ਵੇਖ ਕੇ ਹੱਸ ਰਹੀ ਸੀ ਅਤੇ ਉਹਨਾਂ ਨੇ ਮੇਰਾ ਹੱਥ ਫੜ ਲਿਆ ਅਤੇ ਮੈਨੂੰ ਆਪਣੇ ਕੋਲ ਬਿਠਾ ਲਿਆ ਅਤੇ ਕਿਹਾ ਕਿ ਤੂੰ ਮੈਨੂੰ ਆਪਣਾ ਦੋਸਤ ਹੀ ਮੰਨ। ਮੈਨੂੰ ਹੁਣ ਰਾਤ ਦਾ ਇੰਤਜ਼ਾਰ ਸੀ। ਜਿਵੇਂ ਹੀ ਰਾਤ ਹੋਈ, ਮੈਂ ਚਾਚੀ ਦੇ ਕਮਰੇ ਵਿੱਚ ਪੁੱਜ ਗਿਆ ਸੀ ਅਤੇ ਮੈਂ ਵੇਖ ਕੇ ਹੈਰਾਨ ਰਹਿ ਗਿਆ ਸੀ। ਦੋਸਤੋ, ਮੇਰਾ ਨਾਂ ਅਮਰੀਸ਼ ਹੈ ਅਤੇ ਮੈਂ ਇੱਕ ਛੋਟੇ ਜਿਹੇ ਪਿੰਡ ਦਾ ਰਹਿਣ ਵਾਲਾ ਹਾਂ। ਮੈਨੂੰ ਪਿੰਡ ਵਿੱਚ ਰਹਿਣਾ ਬਹੁਤ ਵਧੀਆ ਲੱਗਦਾ। ਪਿੰਡ ਵਿੱਚ ਹਰ ਚੀਜ਼ ਵਧੀਆ ਮਿਲਦੀ, ਇਸ ਲਈ ਮੈਨੂੰ ਸ਼ਹਿਰ ਜਾਣਾ ਪਸੰਦ ਨਹੀਂ ਸੀ। ਪਿੰਡ ਵਿੱਚ ਸਾਡੀ ਬਹੁਤ ਸਾਰੀ ਜ਼ਮੀਨ ਸੀ, ਜਿਸ ਦੀ ਦੇਖਭਾਲ ਵੀ ਕਰਨੀ ਜ਼ਰੂਰੀ ਸੀ। ਮੇਰੀਆਂ ਦੋ ਤਿੰਨ ਕੁੜੀਆਂ ਦੇ ਨਾਲ ਦੋਸਤੀ ਵੀ ਸੀ। ਮੈਂ ਕਦੇ-ਕਦੇ ਉਹਨਾਂ ਨੂੰ ਮਿਲ ਵੀ ਲੈਂਦਾ ਅਤੇ ਗੱਲ ਕਰ ਲੈਂਦਾ। ਜਦੋਂ ਤੋਂ ਮੇਰੇ ਚਾਚੇ ਦਾ ਵਿਆਹ ਹੋਇਆ ਸੀ, ਮੈਂ ਬਹੁਤ ਖੁਸ਼ ਸੀ। ਉਹਨਾਂ ਦੇ ਵਿਆਹ ਦੇ ਸਾਰੇ ਇੰਤਜ਼ਾਮ ਮੈਂ ਹੀ ਕੀਤੇ। ਮੈਨੂੰ ਆਪਣੇ ਚਾਚੇ ਦੀ ਕਿਸਮਤ ਬਹੁਤ ਵਧੀਆ ਲੱਗਦੀ ਸੀ, ਕਿਉਂਕਿ ਉਸ ਦੀ ਪਤਨੀ ਯਾਨੀ ਕਿ ਮੇਰੀ ਚਾਚੀ ਬਹੁਤ ਹੀ ਜ਼ਿਆਦਾ ਸੋਹਣੀ ਸੀ। ਮੇਰੇ ਚਾਚੇ ਦੀ ਕਿਸਮਤ ਕਿੰਨੀ ਚੰਗੀ ਸੀ, ਪਰ ਰੱਬ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਵਿਆਹ ਦੇ 5-6 ਮਹੀਨਿਆਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ ਅਤੇ ਉਹਨਾਂ ਦੀ ਡੈਥ ਹੋ ਗਈ। ਇਸ ਖਬਰ ਨੇ ਚਾਚੀ ਨੂੰ ਦੁਖੀ ਕਰ ਦਿੱਤਾ ਸੀ। ਅਸੀਂ ਸਾਰੇ ਬਹੁਤ ਗਮਗੀਨ ਹੋ ਗਏ ਸੀ। ਹੁਣ ਚਾਚੀ ਦੇ ਕੋਲ ਹੋਰ ਕੋਈ ਵੀ ਨਹੀਂ ਸੀ ਅਤੇ ਪੂਰੀ ਤਰ੍ਹਾਂ ਨਾਲ ਇਕੱਲੀ ਰਹਿ ਗਈ ਅਤੇ ਬਹੁਤ ਹੀ ਉਦਾਸ ਰਹਿਣ ਲੱਗ ਗਈ ਸੀ। ਮੈਂ ਉਹਨਾਂ ਦੇ ਨਾਲ ਗੱਲ ਕਰਦਾ ਰਹਿੰਦਾ। ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਮੈਂ ਉਹਨਾਂ ਦਾ ਦਿਲ ਲਵਾ ਦੇਵਾਂ ਅਤੇ ਉਹਨਾਂ ਨੂੰ ਦੁੱਖ ਨਾ ਸਤਾਵੇ। ਮੇਰੇ ਮਾਤਾ ਪਿਤਾ ਨੇ ਫੈਸਲਾ ਕੀਤਾ ਕਿ ਚਾਚੀ ਹੁਣ ਸਾਡੇ ਨਾਲ ਹੀ ਰਹੇਗੀ। ਹੁਣ ਉਹ ਉੱਪਰ ਵਾਲੇ ਕਮਰੇ ਵਿੱਚ ਰਹਿਣ ਲੱਗ ਪਈ ਸੀ। ਮੇਰੀ ਕੋਸ਼ਿਸ਼ ਇਹੀ ਹੁੰਦੀ ਕਿ ਉਹਨਾਂ ਨੂੰ ਖੁਸ਼ ਰੱਖਾਂ, ਉਹਨਾਂ ਦੇ ਚਿਹਰੇ 'ਤੇ ਹਰ ਵੇਲੇ ਮੁਸਕਰਾਹਟ ਰਹੇ। ਇਸ ਲਈ ਮੈਂ ਉਹਨਾਂ ਨੂੰ ਖੁਸ਼ ਕਰਨ ਦੇ ਲਈ ਸਾਰਾ ਦਿਨ ਮਿਹਨਤ ਕਰਦਾ। ਚਾਚੀ ਖੁਸ਼ ਬਹੁਤ ਹੁੰਦੀ ਸੀ।
ਹੌਲੀ-ਹੌਲੀ ਉਹਨਾਂ ਦਾ ਹਾਸਾ ਵਾਪਸ ਆਉਣ ਲੱਗਾ ਸੀ। ਕਦੇ-ਕਦੇ ਮੈਂ ਸੋਚਦਾ ਸੀ ਕਿ ਉਹ ਆਪਣੇ ਪਰਿਵਾਰ ਦੇ ਬਿਨਾਂ ਕਿਵੇਂ ਰਹੂਗੀ, ਕਿਉਂਕਿ ਬਹੁਤ ਹੀ ਔਖਾ ਸਮਾਂ ਸੀ। ਮੇਰੀ ਚਾਚੀ ਦੀਆਂ ਲੋੜਾਂ ਹੁਣ ਪੂਰੀਆਂ ਨਹੀਂ ਹੋ ਰਹੀਆਂ ਸੀ। ਫਿਰ ਮੈਂ ਸੋਚਦਾ ਸੀ ਕਿ ਸ਼ਾਇਦ ਉਹ ਸਬਰ ਤੋਂ ਕੰਮ ਲੈ ਰਹੀ ਹੋਣੀ। ਇੱਕ ਵਾਰੀ ਜਦੋਂ ਮੈਂ ਨਹਾਉਣ ਲੱਗਾ ਤਾਂ ਅਚਾਨਕ ਪਾਣੀ ਖਤਮ ਹੋ ਗਿਆ ਸੀ ਤੇ ਮੈਨੂੰ ਜਾਣ ਦੀ ਜਲਦੀ ਵੀ ਬਹੁਤ ਸੀ। ਚਾਚੀ ਦੇ ਬਾਥਰੂਮ ਵਿੱਚ ਪਾਣੀ ਆਉਂਦਾ ਸੀ ਕਿਉਂਕਿ ਉਹ ਮੋਟਰ ਦੇ ਨਾਲ ਸਿੱਧਾ ਹੀ ਜੁੜਿਆ ਹੋਇਆ ਸੀ। ਮੈਂ ਸੁਣ ਕੇ ਆਪਣਾ ਤੌਲੀਆ ਉੱਪਰ ਲੈ ਗਿਆ। ਉਹਨਾਂ ਦੇ ਬਾਥਰੂਮ ਦੀ ਕੁੰਡੀ ਨਹੀਂ ਲੱਗਦੀ ਸੀ। ਮੈਂ ਬਹੁਤ ਜ਼ਿਆਦਾ ਹੈਰਾਨ ਸੀ। ਹੁਣ ਮੈਂ ਸੋਚਣ ਲੱਗਾ ਕਿ ਜੇਕਰ ਦਰਵਾਜ਼ਾ ਖੁੱਲ੍ਹਾ ਛੱਡ ਦਿੰਦਾ ਤਾਂ ਚਾਚੀ ਕਿਤੇ ਗਲਤੀ ਨਾਲ ਅੰਦਰ ਨਾ ਆ ਜਾਵੇ। ਮੈਨੂੰ ਉਸਨੇ ਜੇ ਹਾਲਤ ਵਿੱਚ ਵੇਖ ਲਿਆ ਫਿਰ ਕੀ ਹੋਊਗਾ? ਇਸ ਲਈ ਮੈਂ ਚਾਚੀ ਦੇ ਕਮਰੇ ਦਾ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕਰਨ ਲੱਗਾ। ਮੈਂ ਵੇਖਿਆ ਉਹਨਾਂ ਦੇ ਕਮਰੇ ਦਾ ਲੌਕ ਵੀ ਨਹੀਂ ਲੱਗ ਰਿਹਾ ਸੀ। ਮੇਰੇ ਕੋਲ ਹੁਣ ਕੋਈ ਹੋਰ ਰਸਤਾ ਵੀ ਨਹੀਂ ਸੀ। ਮੈਂ ਦਰਵਾਜ਼ਾ ਐਵੇਂ ਹੀ ਬੰਦ ਕਰਕੇ ਨਹਾਉਣਾ ਸ਼ੁਰੂ ਕਰ ਦਿੱਤਾ ਤਾਂ ਕਿ ਚਾਚੀ ਕਮਰੇ ਵਿੱਚ ਨਾ ਆਵੇ ਅਤੇ ਜਲਦੀ ਹੀ ਮੈਂ ਫ੍ਰੀ ਹੋ ਜਾਵਾਂ। ਮੈਂ ਤੌਲੀਆ ਲਪੇਟ ਲਿਆ ਤੇ ਜਿਵੇਂ ਹੀ ਬਾਹਰ ਨਿਕਲਿਆ, ਦੂਜੇ ਪਾਸੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ। ਉਹ ਕਮਰੇ ਦੇ ਅੰਦਰ ਆ ਗਈ ਸੀ ਤੇ ਮੈਨੂੰ ਵੇਖ ਕੇ ਭਾਬੀ ਦੇ ਚਿਹਰੇ ਉੱਤੇ ਹਾਵ ਭਾਵ ਕੁਝ ਹੋਰ ਹੀ ਸੀ। ਉਹਨਾਂ ਨੇ ਮੈਨੂੰ ਉਸ ਹਾਲਤ ਵਿੱਚ ਵੇਖ ਕੇ ਹੱਸਣਾ ਸ਼ੁਰੂ ਕਰ ਦਿੱਤਾ ਤੇ ਕਿਹਾ ਕਿ ਤੂੰ ਤਾਂ ਆਪਣਾ ਸਰੀਰ ਬਹੁਤ ਮਜ਼ਬੂਤ ਬਣਾ ਲਿਆ। ਅਚਾਨਕ ਹੀ ਮੇਰਾ ਤੌਲੀਆ ਜ਼ਮੀਨ ਤੇ ਗਿਰ ਗਿਆ ਤੇ ਮੈਨੂੰ ਚਾਚੀ ਵੇਖ ਕੇ ਹੈਰਾਨ ਰਹਿ ਗਈ ਸੀ। ਉਸ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ ਸੀ ਤੇ ਉਹ ਮੇਰੀ ਤਾਰੀਫ਼ ਕਰ ਰਹੀ ਸੀ। ਉਹਨਾਂ ਨੇ ਕਿਹਾ ਕਿ ਉਹ ਮੈਨੂੰ ਆਪਣਾ ਦੋਸਤ ਹੀ ਸਮਝੇ, ਫਿਕਰ ਨਾ ਕਰੇ। ਇਹ ਸੁਣ ਕੇ ਮੈਂ ਥੋੜ੍ਹਾ ਜਿਹਾ ਬੇਫਿਕਰ ਹੋ ਗਿਆ, ਪਰ ਉਹ ਮੇਰੇ ਵੱਲ ਬਸ ਵੇਖੀ ਹੀ ਜਾ ਰਹੀ ਸੀ। ਮੈਨੂੰ ਬਹੁਤ ਹੀ ਸ਼ਰਮ ਵੀ ਆ ਰਹੀ ਸੀ। ਫਿਰ ਅਚਾਨਕ ਉਹ ਉਦਾਸ ਹੋ ਗਈ। ਮੈਂ ਸਮਝ ਗਿਆ ਸੀ ਕਿ ਸ਼ਾਇਦ ਉਹਨਾਂ ਨੂੰ ਮੇਰੇ ਚਾਚੇ ਦੀ ਯਾਦ ਆ ਰਹੀ ਹੈ। ਜਦੋਂ ਮੈਂ ਪੁੱਛਿਆ ਤਾਂ ਕਹਿਣ ਲੱਗੀ, ਮੇਰੀ ਜ਼ਿੰਦਗੀ ਦੇ ਸਾਰੇ ਮਜ਼ੇ ਖਤਮ ਹੋ ਗਏ। ਫਿਰ ਕੀ ਹੋਇਆ? ਇਸ ਤਰ੍ਹਾਂ ਕਿ ਰਾਤ ਨੂੰ ਅਸੀਂ ਮਹਿਮਾਨਾਂ ਦਾ ਸਵਾਗਤ ਕਰ ਰਹੇ ਸਾਂ ਤੇ ਮੇਰੀ ਇੱਕ ਕਜ਼ਨ ਸੀ ਜਿਸ ਦਾ ਜਲਦੀ ਹੀ ਵਿਆਹ ਹੋਣ ਵਾਲਾ ਸੀ ਤੇ ਹੁਣ ਉਹ ਚਾਚੀ ਦੇ ਨਾਲ ਫੈਸ਼ਨ ਦੀਆਂ ਗੱਲਾਂ ਕਰ ਰਹੀ ਸੀ। ਪਰ ਮੈਂ ਹੈਰਾਨ ਹੋ ਗਿਆ ਸੀ ਕਿਉਂਕਿ ਚਾਚੀ ਮੇਰੀ ਕਜ਼ਨ ਨੂੰ ਸਾਰਾ ਕੁਝ ਦੱਸ ਰਹੀ ਸੀ। ਜਦੋਂ ਚਾਚੀ ਨੇ ਮੇਰੇ ਸਾਹਮਣੇ ਸਾਰੀਆਂ ਗੱਲਾਂ ਦੱਸੀਆਂ ਤਾਂ ਮੈਂ ਕਿਹਾ ਕਿ ਮੈਂ ਬਾਹਰ ਜਾ ਰਿਹਾ ਹਾਂ। ਚਾਚੀ ਨੇ ਆਪਣੇ ਹੱਥਾਂ ਨਾਲ ਮੇਰਾ ਹੱਥ ਫੜ ਲਿਆ। ਮੈਂ ਬਹੁਤ ਘਬਰਾ ਗਿਆ ਸੀ ਤੇ ਮੇਰੀ ਕਜ਼ਨ ਦੂਜੇ ਪਾਸੇ ਬੈਠੀ ਸੀ ਜੋ ਕਿ ਸਾਰਾ ਕੁਝ ਦੇਖ ਰਹੀ ਸੀ। ਜ਼ਿੰਦਗੀ ਵਿੱਚ ਪਹਿਲੀ ਵਾਰੀ ਮੈਨੂੰ ਇੱਕ ਔਰਤ ਤੋਂ ਇੰਨਾ ਸਕੂਨ ਮਿਲ ਰਿਹਾ ਸੀ, ਨਹੀਂ ਤਾਂ ਰੋਜ਼ ਇਹ ਕੰਮ ਮੈਨੂੰ ਆਪ ਹੀ ਕਰਨਾ ਪੈਂਦਾ ਸੀ। ਕੁਝ ਦੇਰ ਬਾਅਦ ਮੈਂ ਹੌਲੀ ਜਿਹੇ ਜਵਾਬ ਦੇ ਗਿਆ। ਮੈਂ ਨਹੀਂ ਚਾਹੁੰਦਾ ਸੀ ਕਿ ਸਾਰਿਆਂ ਸਾਹਮਣੇ ਕੋਈ ਤਮਾਸ਼ਾ ਹੋਵੇ। ਮੇਰੀ ਕਿਸਮਤ ਵਿੱਚ ਸ਼ਾਇਦ ਇਹੋ ਲਿਖਿਆ ਸੀ। ਮੇਰੀ ਕਜ਼ਨ ਨੇ ਚਾਚੀ ਨੂੰ ਸਲਾਹ ਦਿੱਤੀ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੋ, ਕੀ ਪਤਾ ਕੋਈ ਚੰਗਾ ਜੀਵਨ ਸਾਥੀ ਤੁਹਾਨੂੰ ਮਿਲ ਜਾਵੇ। ਇਸ ਗੱਲ ਤੇ ਚਾਚੀ ਚੁੱਪ ਹੋ ਗਈ ਤੇ ਅਚਾਨਕ ਮੈਨੂੰ ਬਾਹਰ ਖੜ੍ਹੇ ਉਹਨਾਂ ਨੇ ਵੇਖਿਆ ਤਾਂ ਮੈਂ ਘਬਰਾ ਕੇ ਵਾਪਸ ਜਾਣ ਲੱਗਾ। ਮੇਰੇ ਦਿਮਾਗ ਵਿੱਚ ਉਹੀ ਗੱਲ ਫੇਰ ਤੋਂ ਆ ਰਹੀ ਸੀ। ਅਗਲੇ ਦਿਨ ਚਾਚੀ ਨੇ ਨਾਸ਼ਤਾ ਬਣਾ ਦਿੱਤਾ ਤੇ ਜਦੋਂ ਮੈਂ ਕਜ਼ਨ ਦੇ ਬਾਰੇ ਪੁੱਛਿਆ ਤਾਂ ਚਾਚੀ ਨੇ ਦੱਸਿਆ ਕਿ ਉਹ ਤਾਂ ਸਵੇਰੇ ਹੀ ਚਲੀ ਗਈ। ਹੁਣ ਘਰ ਵਿੱਚ ਸਿਰਫ ਮੈਂ ਤੇ ਚਾਚੀ ਸੀ ਅਤੇ ਉਹਨਾਂ ਨੇ ਵੀ ਚੰਗੀ ਤਰ੍ਹਾਂ ਦੇ ਨਾਲ ਜਾਣ ਲਿਆ ਸੀ ਕਿ ਮੈਨੂੰ ਉਹਨਾਂ ਤੋਂ ਕਿੰਨਾ ਸਕੂਨ ਮਿਲਦਾ ਸੀ।
ਹੁਣ ਮੇਰਾ ਚਾਚਾ ਇਸ ਦੁਨੀਆ ਵਿੱਚ ਨਹੀਂ ਸੀ। ਉਹਨਾਂ ਨੇ ਕਿਹਾ, ਹੁਣ ਤੂੰ ਹੀ ਮੈਨੂੰ ਮੇਰੇ ਨਾਮ ਨਾਲ ਬੁਲਾਇਆ ਕਰ। ਉਹਨਾਂ ਨੇ ਇਸ ਗੱਲ ਦੇ ਲਈ ਮੇਰੇ 'ਤੇ ਬਹੁਤ ਜ਼ੋਰ ਪਾਇਆ ਤੇ ਕਿਹਾ ਕਿ ਮੈਨੂੰ ਵਧੀਆ ਲੱਗੂਗਾ। ਉਹਨਾਂ ਦੀ ਗੱਲ ਸੁਣ ਕੇ ਮੈਂ ਹੈਰਾਨ ਸੀ। ਮੇਰੀ ਚਾਚੀ ਦਾ ਨਾਮ ਮੀਨਾ ਸੀ। ਜਦੋਂ ਮੈਂ ਚਾਚੀ ਨੂੰ ਨਾਂ ਨਾਲ ਬੁਲਾਇਆ ਤਾਂ ਖੁਸ਼ ਹੋ ਗਈ, ਪਰ ਪਤਾ ਨਹੀਂ ਮੇਰਾ ਹੱਥ ਫੜ ਕੇ ਉਹ ਮੈਨੂੰ ਕਿੱਥੇ ਲੈ ਕੇ ਜਾ ਰਹੀ ਸੀ। ਅਤੇ ਕੁਝ ਇਸ਼ਾਰਿਆਂ ਦੇ ਵਿੱਚ ਉਹਨਾਂ ਨੇ ਮੈਨੂੰ ਸਮਝਾਇਆ ਅਤੇ ਕੁਝ ਦੇਰ ਬਾਅਦ ਉਹ ਆਪਣੇ ਕਮਰੇ ਵਿੱਚ ਚਲੀ ਗਈ। ਪਰ ਮੈਂ ਹੈਰਾਨ ਸੀ। ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਉਹਨਾਂ ਦੇ ਪਿੱਛੇ-ਪਿੱਛੇ ਉਹਨਾਂ ਦੇ ਕਮਰੇ ਵਿੱਚ ਜਾਵਾਂ, ਪਰ ਇੰਨੀ ਜਲਦੀ ਨਹੀਂ ਹੋ ਸਕਦਾ ਸੀ। ਅਗਲੇ ਦਿਨ ਮੇਰੇ ਮਾਂ-ਪਿਓ ਵਾਪਸ ਆ ਗਏ ਸੀ ਤੇ ਹੁਣ ਮੈਨੂੰ ਸਮਝ ਵਿੱਚ ਆ ਗਿਆ ਸੀ ਕਿ ਮੇਰੇ ਮਜ਼ੇ ਵਾਲੇ ਦਿਨ ਖਤਮ ਹੋ ਗਏ। ਹੁਣ ਮੈਂ ਉੱਪਰ ਨਹੀਂ ਜਾ ਸਕਦਾ ਸੀ ਤੇ ਨਾ ਹੀ ਚਾਚੀ ਥੱਲੇ ਆ ਰਹੀ ਸੀ। ਇਸ ਤਰ੍ਹਾਂ 2 ਦਿਨ ਲੰਘ ਗਏ, ਪਰ ਉਹਨਾਂ ਦੇ ਵਿੱਚ ਮੈਂ ਚਾਚੀ ਦੀਆਂ ਹਰਕਤਾਂ 'ਤੇ ਧਿਆਨ ਦਿੱਤਾ। ਜਦੋਂ ਵੀ ਮੇਰੇ ਕੋਲੋਂ ਲੰਘਦੀ, ਮੈਨੂੰ ਟੱਚ ਕਰਦੀ। ਕਈ ਵਾਰੀ ਮੇਰੇ ਕੋਲ ਹੀ ਖੜ੍ਹੀ ਹੁੰਦੀ, ਮੈਨੂੰ ਅਜੀਬ ਮਹਿਸੂਸ ਹੁੰਦਾ। ਲੁਕ-ਲੁਕ ਕੇ ਅਸੀਂ ਇਹੋ ਕੰਮ ਕਰਦੇ, ਪਰ ਅਸੀਂ ਇਹ ਕੰਮ ਬੜੇ ਹੀ ਆਰਾਮ ਨਾਲ ਨਹੀਂ ਕਰ ਸਕਦੇ ਸੀ। ਇੱਕ ਦਿਨ ਤਾਂ ਮੈਂ ਉਹਨਾਂ ਨੂੰ ਵੇਖ ਕੇ ਦੰਗ ਹੀ ਰਹਿ ਗਿਆ। ਮੇਰੀ ਕਜ਼ਨ ਦੀ ਹਲਦੀ ਦਾ ਪ੍ਰੋਗਰਾਮ ਸੀ। ਸਾਰੇ ਲੋਕ ਘਰ ਤੋਂ ਬਾਹਰ ਚਲੇ ਗਏ। ਚਾਚੀ ਨੂੰ ਤਿਆਰ ਹੋਣ ਵਿੱਚ ਸਮਾਂ ਲੱਗ ਰਿਹਾ ਸੀ, ਇਸ ਲਈ ਪਾਪਾ ਨੇ ਕਿਹਾ ਸੀ ਕਿ ਤੂੰ ਆਪਣੀ ਚਾਚੀ ਨੂੰ ਨਾਲ ਲੈ ਕੇ ਆਉਣਾ। ਮੈਂ ਥੱਲੇ ਉਹਨਾਂ ਦੀ ਉਡੀਕ ਕਰ ਰਿਹਾ ਸੀ। ਜਿਵੇਂ ਹੀ ਪਾਪਾ ਗਏ, ਮੈਂ ਜਲਦੀ ਨਾਲ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਉਹਨਾਂ ਨੂੰ ਵੇਖ ਕੇ ਮੈਂ ਵੇਖਦਾ ਹੀ ਰਹਿ ਗਿਆ ਸੀ। ਫਿਰ ਮੈਨੂੰ ਚਾਚੀ ਨੇ ਕਿਹਾ, ਮੈਨੂੰ ਪਤਾ ਹੈ ਤੈਨੂੰ ਕਿੰਨਾ ਸ਼ੌਂਕ ਹੈ, ਜਿਵੇਂ ਤੇਰਾ ਦਿਲ ਚਾਹੁੰਦਾ ਤੂੰ ਆਪਣੀ ਇੱਛਾ ਪੂਰੀ ਕਰ। ਇਹ ਸੁਣ ਕੇ ਮੈਂ ਉਹਨਾਂ ਦੇ ਪਿਆਰ ਵਿੱਚ ਪਾਗਲ ਹੋ ਗਿਆ ਸੀ। ਥੋੜ੍ਹੀ ਦੇਰ ਬਾਅਦ ਉਹਨਾਂ ਤੋਂ ਵੱਖਰਾ ਹੋਇਆ ਤਾਂ ਚਾਚੀ ਨੇ ਕਿਹਾ ਕਿ ਅਸੀਂ ਲੇਟ ਹੋ ਰਹੇ ਹਾਂ। ਉਹ ਫੇਰ ਤੋਂ ਫਰੈਸ਼ ਹੋ ਕੇ ਤਿਆਰ ਹੋ ਗਈ ਸੀ ਤੇ ਚਾਚੀ ਮੈਨੂੰ ਪੁੱਛਣ ਲੱਗੀ ਕਿ ਮੈਂ ਕਿਹੋ ਜਿਹੀ ਲੱਗ ਰਹੀ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼ੁਰੂ ਤੋਂ ਹੀ ਸੋਹਣੇ ਲੱਗਦੇ ਹੋ। ਇਸ ਤਰ੍ਹਾਂ ਅਸੀਂ ਫਿਰ ਫੰਕਸ਼ਨ ਵਿੱਚ ਚਲੇ ਗਏ ਤੇ ਉਸ ਤੋਂ ਬਾਅਦ ਅਸੀਂ ਘਰ ਆ ਗਏ ਸੀ। ਅਸੀਂ ਜਾਣਬੁੱਝ ਕੇ ਇੱਕ ਫਿਲਮ ਲਾਈ, ਜਿਸ ਵਿੱਚ ਕਿਸੇ ਸੀਨ ਉੱਤੇ ਚਾਚੀ ਤੇ ਮੈਂ ਚੁੱਪਚਾਪ ਵੇਖ ਰਹੇ ਸਾਂ। ਅਚਾਨਕ ਉਹਨਾਂ ਨੇ ਹੱਥ ਫੜ ਲਿਆ ਤੇ ਜਦੋਂ ਮੈਂ ਚਿਹਰੇ ਵੱਲ ਵੇਖਿਆ ਤਾਂ ਹੈਰਾਨ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਉਹ ਕਿਸੇ ਗੱਲ ਤੋਂ ਦੁਖੀ ਹੋਵੇ। ਜਦੋਂ ਮੈਂ ਪੁੱਛਿਆ ਕਿ ਤੁਸੀਂ ਦੁਖੀ ਕਿਉਂ ਹੋ ਰਹੇ ਹੋ, ਤਾਂ ਉਹਨਾਂ ਨੇ ਕਿਹਾ ਕਿ ਤੇਰੇ ਚਾਚੇ ਦੀ ਯਾਦ ਆ ਗਈ। ਤਾਂ ਮੈਨੂੰ ਬਹੁਤ ਸ਼ਰਮ ਆਈ। ਮੈਂ ਉਹਨਾਂ ਨੂੰ ਆਪਣੇ ਗਲ ਨਾਲ ਲਾ ਲਿਆ ਸੀ ਤੇ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਦੁਖੀ ਕੀਤਾ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ। ਮੈਂ ਹੌਲੀ-ਹੌਲੀ ਉਹਨਾਂ ਨੂੰ ਚੁੱਪ ਕਰਾਉਣ ਲੱਗਾ ਤੇ ਫਿਰ ਅਸੀਂ ਪਿੰਡ ਚਲੇ ਗਏ ਸੀ। ਮੇਰੀ ਮਾਂ ਮੈਨੂੰ ਵੇਖ ਕੇ ਬਹੁਤ ਖੁਸ਼ ਹੋ ਗਈ ਤੇ ਪਰੇਸ਼ਾਨ ਵੀ ਕਿ ਵਿਆਹ ਕਿਉਂ ਨਹੀਂ ਕਰ ਰਹੀ, ਉਹ ਕਦੋਂ ਤੱਕ ਇਸ ਤਰ੍ਹਾਂ ਹੀ ਜ਼ਿੰਦਗੀ ਕੱਟੂਗੀ। ਪਰ ਹੁਣ ਮੈਂ ਮਾਂ ਨੂੰ ਚੁੱਪ ਕਰਵਾ ਦਿੱਤਾ ਸੀ, ਜੇਕਰ ਨਹੀਂ ਚਾਹੁੰਦੀ ਤਾਂ ਤੁਸੀਂ ਉਹਨਾਂ ਨਾਲ ਜ਼ਬਰਦਸਤੀ ਨਾ ਕਰੋ। ਇਸ ਤਰ੍ਹਾਂ ਅਸੀਂ ਇਸ ਗੱਲ ਤੋਂ ਪਿੱਛੇ ਹਟ ਗਏ। ਚਾਚੀ ਨੇ ਆਪਣੀ ਜ਼ਿੰਦਗੀ ਜੀਣੀ ਸ਼ੁਰੂ ਕਰ ਦਿੱਤੀ ਸੀ ਤੇ ਮੰਮੀ ਪਾਪਾ ਨੇ ਉਹਨਾਂ ਉੱਤੇ ਵਿਆਹ ਦਾ ਜ਼ੋਰ ਦੇਣਾ ਬੰਦ ਕਰ ਦਿੱਤਾ।
ਪਰ ਉਹ ਸੋਚਦੀ ਸੀ ਕਿ ਮੈਂ ਕਦੋਂ ਤੱਕ ਉਹਨਾਂ ਦੇ ਨਾਲ ਰਵਾਂਗਾ, ਮੇਰਾ ਵੀ ਕਦੇ ਨਾ ਕਦੇ ਵਿਆਹ ਤਾਂ ਹੋਣਾ ਹੀ ਹੈ। ਉਹ ਬਹੁਤ ਚਿੰਤਾ ਕਰਦੀ ਸੀ, ਪਰ ਮੈਂ ਕਹਿ ਦਿੱਤਾ ਸੀ ਕਿ ਮੈਂ ਕਦੇ ਵਿਆਹ ਨਹੀਂ ਕਰਾਂਗਾ, ਸਾਰੀ ਉਮਰ ਤੁਹਾਡੇ ਨਾਲ ਹੀ ਰਵਾਂਗਾ। ਜਦੋਂ ਘਰ ਵਿੱਚ ਮੇਰੇ ਮਾਪਿਆਂ ਨੂੰ ਸਾਡੇ ਰਿਸ਼ਤੇ ਬਾਰੇ ਪਤਾ ਲੱਗਾ ਤਾਂ ਉਹ ਮੇਰੇ 'ਤੇ ਬਹੁਤ ਗੁੱਸੇ ਹੋਏ ਤੇ ਚਾਚੀ ਨੂੰ ਬਹੁਤ ਬੁਰਾ ਭਲਾ ਕਿਹਾ, ਪਰ ਮੈਂ ਆਪਣੇ ਮਾਪਿਆਂ ਨੂੰ ਮਨਾ ਲਿਆ ਸੀ ਤੇ ਆਪਣੀ ਚਾਚੀ ਨਾਲ ਵਿਆਹ ਕਰ ਲਿਆ। ਭਾਵੇਂ ਬੇਸ਼ੱਕ ਉਹ ਵਿਧਵਾ ਸੀ, ਪਰ ਉਸ ਨੂੰ ਜੀਣ ਦਾ ਹੱਕ ਸੀ। ਹੁਣ ਮੈਂ ਪੂਰੀ ਤਰ੍ਹਾਂ ਦੇ ਨਾਲ ਉਸ ਨੂੰ ਆਪਣੀ ਪਤਨੀ ਦੇ ਰੂਪ ਵਿੱਚ ਅਪਣਾ ਲਿਆ ਸੀ ਅਤੇ ਅਸੀਂ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਗੁਜ਼ਾਰ ਰਹੇ ਹਾਂ। ਜੇਕਰ ਮੈਂ ਉਹਨਾਂ ਦੇ ਨਾਲ ਵਿਆਹ ਨਾ ਕੀਤਾ ਹੁੰਦਾ ਤਾਂ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹੁੰਦਾ। ਸ਼ਾਇਦ ਉਹ ਕਿਸੇ ਗਲਤ ਰਸਤੇ ਉੱਤੇ ਚਲੇ ਜਾਂਦੇ ਜਾਂ ਗਲਤ ਲੋਕਾਂ ਦੇ ਹੱਥ ਚੜ੍ਹ ਜਾਂਦੀ। ਦੋਸਤੋ, ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।